ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ 2016 ਦੇ ਵਿੱਚ ਸਨੀ ਓਬਰਾਏ ਵਿਵੇਕ ਸਦਨ ਬਣਾਇਆ ਗਿਆ ਸੀ। ਵੱਧਦਾ ਵੱਧਦਾ ਇਹ ਰਿਸਰਚ ਸੈਂਟਰ ਬਣ ਗਿਆ, ਪਬਲੀਕੇਸ਼ਨ ਬਿਊਰੋ ਬਣ ਗਿਆ ਤੇ ਇੱਥੇ ਅਸੀਂ ਹੁਣ ਸਕੂਲ ਆਫ ਯੂਨੀਵਰਸਿਟੀਜ਼ ਅਸੀਂ ਹੁਣ ਸ਼ੁਰੂ ਕਰ ਰਹੇ ਹਾਂ। ਮੈਂ ਬੇਸਿਕਲੀ ਮਕੈਨਿਕ ਹਾਂ ਤੇ ਮੈਂ ਤਾਂ 392 ਰੁਪਏ ਦੀ ਨੌਕਰੀ ਤੋਂ ਸ਼ੁਰੂ ਕਰਕੇ ਵਾਹਿਗੁਰੂ ਦਾ ਬੜਾ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਕਿਤੇ ਨਾ ਕਿਤੇ ਮੈਨੂੰ ਪਹੁੰਚਾਇਆ, ਬਹੁਤ ਕੁਝ ਦਿੱਤਾ। ਫਿਰ ਇੱਕ ਦਿਨ ਮਨ 'ਚ ਆਇਆ ਕਿ ਇੰਨਾ ਕੁਝ ਰੱਬ ਨੇ ਦਿੱਤਾ ਤੇ ਕਿਉਂ ਨਾ ਹੁਣ ਇਸ ਸਮਾਜ ਨੂੰ ਵਾਪਸ ਕੀਤਾ ਜਾਏ। ਸੋ ਇਹ ਜਿਹੜਾ ਸਾਰਾ ਪਛੜਿਆ ਹੋਇਆ ਇਲਾਕਾ ਹੈ, ਸੋ ਇੱਥੋਂ ਦੇ ਬੱਚੇ ਜਿਹੜੇ ਅਸੀਂ ਉਹਨਾਂ ਨੂੰ ਸਾਰੀ ਵਿੱਦਿਆ ਦੇ ਰਹੇ ਹਾਂ ਔਰ ਬਿਲਕੁਲ ਫ੍ਰੀ ਆਫ ਕੋਸਟ ਹੈ। ਅਸੀਂ ਹਰ ਸਾਲ ਜਿਹੜਾ ਤਕਰੀਬਨ 1300 ਬੱਚਾ ਅਸੀਂ ਅਡੋਪਟ ਕਰਦੇ ਹਾਂ ਹਾਇਰ ਸੈਕੰਡਰੀ ਤੋਂ ਬਾਅਦ, ਜਿਨ੍ਹਾਂ ਨੂੰ ਅਸੀਂ ਉਹਨਾਂ ਦੀਆਂ ਫੀਸਾਂ ਸਾਰੀਆਂ ਦਿੰਦੇ ਹਾਂ ਯੂਨੀਵਰਸਿਟੀ ਤੋਂ, ਕਾਲਜਸ ਤੋਂ। ਉਹ ਅਸੀਂ ਤਕਰੀਬਨ ਹੁਣ ਤੱਕ 10,000 ਤੋਂ ਉੱਤੇ ਜਿਹੜਾ ਬੱਚਾ ਅਸੀਂ ਆਲਰੇਡੀ ਸਪਾਂਸਰ ਕਰ ਚੁੱਕੇ ਹਾਂ ਜੀ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ 2016 ਦੇ ਵਿੱਚ ਇੱਕ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਬਿਲਡਿੰਗ ਜਿਹੜਾ ਸੀ ਸਨੀ ਓਬਰਾਏ ਵਿਵੇਕ ਸਦਨ ਬਣਾਇਆ ਗਿਆ ਸੀ, ਜਿਹਦਾ ਮਕਸਦ ਪਹਿਲਾਂ ਸੀ ਕਿ ਅਸੀਂ ਕਵੀ ਦਰਬਾਰ ਕਰਾਇਆ ਕਰਾਂਗੇ ਇੱਥੇ ਜਾਂ ਅਸੀਂ ਸਕਿੱਲ ਡਿਵੈਲਪਮੈਂਟ ਕਰਾਂਗੇ, ਲੇਕਿਨ ਇਹ ਵੱਧਦਾ ਵੱਧਦਾ ਕੰਮ ਫਿਰ ਇਹ ਸ਼ੇਪ ਦੂਸਰੀ ਲੈ ਗਿਆ, ਇਹ ਰਿਸਰਚ ਸੈਂਟਰ ਬਣ ਗਿਆ, ਪਬਲੀਕੇਸ਼ਨ ਬਿਊਰੋ ਬਣ ਗਿਆ। ਸੋ ਪਿਛਲੇ 7 ਸਾਲ ਤੋਂ ਚੱਲ ਰਿਹਾ। ਅਤੇ ਫਿਰ ਆਪਣੇ ਡਾਕਟਰ ਮਨਮੋਹਨ ਸਿੰਘ ਜੀ, ਡਾਕਟਰ ਸਰਬਜਿੰਦਰ ਸਿੰਘ ਜੀ, ਇਹ ਸਾਰੇ ਬੰਦੇ ਸਾਡੇ ਨਾਲ ਜੁੜ ਕੇ ਅਤੇ ਇੱਕ ਰਾਏ ਕੀਤੀ ਗਈ ਕਿ ਵੀ ਕਿਉਂ ਨਾ ਜਿਹੜਾ ਅਸੀਂ ਰਿਸਰਚ ਸੈਂਟਰ ਇੱਥੇ ਅਸੀਂ ਕੀਤਾ ਹੈ, ਇੱਥੇ ਪ੍ਰੋਪਰ ਰਿਸਰਚ ਕੀਤੀ ਜਾਵੇ, ਪਬਲੀਕੇਸ਼ਨ ਬਿਊਰੋ ਆਲਰੇਡੀ ਹੈਗਾ, ਇਹਨੂੰ ਵਧਾਇਆ ਜਾਵੇ, 11,000 ਬੁੱਕ ਦੀ ਲਾਇਬ੍ਰੇਰੀ ਬਣਾਉਣੀ ਜਾਵੇ। ਅਤੇ ਲਾਇਬ੍ਰੇਰੀ ਦਾ ਅਸੀਂ ਇਹ ਫਾਈਨਲ ਕੀਤਾ ਕਿਉਂਕਿ ਪਾਤਰ ਸਾਹਿਬ ਜਦੋਂ ਲਾਸਟ ਟਾਈਮ ਆਏ ਸੀ ਇੱਥੇ, ਸੋ ਅਗਲੇ ਸੈਮੀਨਾਰ ਉਹਨਾਂ ਨੇ ਪ੍ਰਧਾਨਗੀ ਕਰਨੀ ਸੀ, ਪਰ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਤੋ ਅਸੀਂ ਜਿਹੜੀ ਹੁਣ ਲਾਇਬ੍ਰੇਰੀ ਬਣਾ ਰਹੇ ਉਹਦਾ ਉਹ ਜਿਹੜੀ ਨਾਂ ਰੱਖਦੇ ਹਾਂ ਉਹ ਆਪਣਾ ਪਦਮ ਸ਼੍ਰੀ ਪਾਤਰ ਸਾਹਿਬ ਦੇ ਨਾਂ ਦੇ ਉੱਤੇ ਅਸੀਂ ਰੱਖ ਰਹੇ ਹਾਂ। ਫਿਰ ਇਹ ਫੈਸਲਾ ਕੀਤਾ ਗਿਆ, ਆਹ ਪਲੋਟ ਸਾਰਾ ਲਿਆ ਗਿਆ ਅਤੇ ਇੱਥੇ ਅਸੀਂ ਹੁਣ ਸਕੂਲ ਆਫ ਯੂਨੀਵਰਸਿਟੀਜ਼ ਅਸੀਂ ਹੁਣ ਸ਼ੁਰੂ ਕਰ ਰਹੇ ਹਾਂ। ਅਤੇ ਇੱਥੇ ਅਸੀਂ ਵਾਈਸ ਚਾਂਸਲਰ ਜਿਹੜੇ ਸਾਡੇ ਅਸੀਂ ਆਲਰੇਡੀ ਅਪੁਆਇੰਟ ਕਰ ਦਿੱਤੇ ਨੇ ਡਾਕਟਰ ਸਰਬਜਿੰਦਰ ਸਿੰਘ ਜੀ, ਅਤੇ ਬਾਕੀ ਜਿਹੜੀਆਂ ਪੋਸਟਾਂ ਸਾਡੇ ਕੋਲ ਹੈਗੀਆਂ ਉਹ ਵੀ ਅਸੀਂ ਆਹਿਸਤਾ ਆਹਿਸਤਾ ਕਰਾਂਗੇ।
ਇਹ ਯੂਨੀਵਰਸਿਟੀ ਹੋਏਗੀ ਜਾਂ school of university, Ki difference ਕੀ?
ਅਤੇ school of ਪਹਿਲਾਂ ਸਕੂਲ ਆਫ ਯੂਨੀਵਰਸਿਟੀ ਕਿਉਂਕਿ ਸਟਾਰਟ ਕਰੇ, ਯੂਨੀਵਰਸਿਟੀ ਦਾ ਬਹੁਤ ਫਾਰਮੈਲਿਟੀਜ਼ ਹੈਗੀਆਂ, ਬੜਾ ਕੁਛ ਕਰਨਾ ਪੈਣਾ ਸਾਨੂੰ ਅਤੇ ਉਹਦੀਆਂ ਅਪਰੂਵਲਸ ਲੈਣੀਆਂ।
ਜੀ ਜੀ
ਅਤੇ ਇਹ ਅਸੀਂ ਇਹਦੇ ਨਾਲ ਹੀ ਜਿੱਦਾਂ ਸਕਿੱਲ ਡਿਵੈਲਪਮੈਂਟ ਸੈਂਟਰ ਹੀ ਹੈ ਅਤੇ ਇੱਥੇ ਰਿਸਰਚ ਸੈਂਟਰ ਨਾਲ ਕਰਕੇ ਹੋਰ ਸਕਿੱਲ ਦੀਆਂ ਜਿਹੜੀਆਂ ਕਰਾਂਗੇ, ਉਹਦੇ ਬਾਅਦ PhDs ਵਗੈਰਾ ਸਾਰੀਆਂ ਹੋਣੀਆਂ ਇੱਥੇ। ਸੋ ਕਾਫੀ ਲਾਰਜ ਸਕੇਲ 'ਤੇ ਇਹਨਾਂ ਨੇ ਸਰ ਡਾਕਟਰ ਮਨਮੋਹਨ ਸਿੰਘ ਜੀ ਨੇ ਜਾਂ ਸਾਰੀ ਸਾਡੀ ਟੀਮ ਨੇ ਬੜਾ ਸੋਚਿਆ ਹੈ। ਅਤੇ ਅੱਜ ਸਾਡੇ ਜਿਹੜੇ ਇੱਥੋਂ ਸੰਤ ਮਹਾਂਪੁਰਸ਼ ਸੀ ਅਨੰਦਪੁਰ ਸਾਹਿਬ ਤਿੰਨੋਂ ਉਹ ਆਏ ਸੀ ਅਤੇ ਉਹਨਾਂ ਨਾਲ ਪੰਜ ਪਿਆਰੇ ਸਾਹਿਬਾਨ ਜਿਹੜੇ ਤਖਤ ਸਾਹਿਬ ਤੋਂ ਆਏ ਸੀ। ਸੋ ਉਹਨਾਂ ਨੇ ਇਸ ਜਗ੍ਹਾ 'ਤੇ ਅੱਜ ਨੀਂਹ ਪੱਥਰ ਰੱਖ ਕੇ ਇਹਨੂੰ ਸਟਾਰਟ ਕਰ ਦਿੱਤਾ ਗਿਆ। ਇਹ ਬਿਲਡਿੰਗ ਜਿਹੜੀ ਹੁਣ ਸ਼ੁਰੂ ਹੈ ਔਰ ਸਵਾ ਕੁ ਸਾਲ ਸਾਨੂੰ ਜਾਂ 1.5 ਸਾਲ ਲੈ ਲਓ, 1.5 ਸਾਲ ਦੇ ਵਿੱਚ ਜਿਹੜੀ ਬਿਲਡਿੰਗ 4 ਮੰਜ਼ਲੀ ਤਿਆਰ ਹੋ ਕੇ ਅਤੇ ਇਹਨੂੰ ਅਸੀਂ ਜਿਹੜੀ ਪੂਰੀ ਪ੍ਰੋਪਰ ਸ਼ੇਪ ਦੇ ਦਿਆਂਗੇ ਜੀ।
ਤੁਹਾਡੀ ਜਿਹੜੀ ਜਰਨੀ ਹੈ ਬਿਜ਼ਨਸਮੈਨ ਤੋਂ ਬਾਅਦ ਸੋਸ਼ਲ ਵਰਕ ਦੇ ਵਿੱਚ ਤੇ ਹੁਣ ਜਿਹੜਾ ਐਜੂਕੇਸ਼ਨ ਦੇ ਫੀਲਡ ਦੇ ਵਿੱਚ, ਇਸ ਜਰਨੀ ਦੇ ਬਾਰੇ ਕੀ ਕਹੋਗੇ, ਕਿਵੇਂ?
ਦੇਖੋ, ਐਜੂਕੇਸ਼ਨ ਦਾ ਮੈਂ ਤੁਹਾਨੂੰ ਮੈਨੂੰ ਕੋਈ ਸੰਗ ਨਹੀਂ ਮਹਿਸੂਸ ਹੁੰਦੀ ਕਿਉਂਕਿ ਮੈਂ ਪੜ੍ਹਿਆ ਲਿਖਿਆ ਨਹੀਂ ਹਾਂ।
ਜੀ
ਸਾਡੇ ਫਾਦਰ ਸਾਹਿਬ ਕਹਿੰਦੇ ਸੀ ਕਿ ਪੜ੍ਹਨਾ ਤੁਹਾਨੂੰ ਪੜ੍ਹਾਉਣਾ ਹੈਗਾ, ਲੇਕਿਨ ਮੈਂ ਨਹੀਂ ਪੜ੍ਹ ਸਕਿਆ। ਉਹਨਾਂ ਦੀ ਜਿਹੜੀ ਇਹ ਤਮੰਨਾ ਸੀ, ਚਲੇ ਗਏ ਦੁਨੀਆ ਤੋਂ, ਉਹ ਉਹਨਾਂ ਦੇ ਦਿਲ 'ਚ ਹੀ ਰਹਿ ਗਈ।
ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਕਾਲਜ ਵੀ ਪਾਇਆ, ਲੇਕਿਨ ਮੈਂ ਬੇਸਿਕਲੀ ਮਕੈਨਿਕ ਹਾਂ ਅਤੇ ਮੈਂ ਤਾਂ 392 ਰੁਪਏ ਦੀ ਨੌਕਰੀ ਤੋਂ ਸ਼ੁਰੂ ਕਰਕੇ ਵਾਹਿਗੁਰੂ ਦਾ ਬੜਾ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਕਿਤੇ ਦਾ ਕਿਤੇ ਮੈਨੂੰ ਪਹੁੰਚਾਇਆ, ਬਹੁਤ ਕੁਝ ਦਿੱਤਾ। ਫਿਰ ਇੱਕ ਦਿਨ ਮਨ 'ਚ ਆਇਆ ਕਿ ਇੰਨਾ ਕੁਛ ਰੱਬ ਨੇ ਦਿੱਤਾ ਅਤੇ ਕਿਉਂ ਨਾ ਹੁਣ ਇਸ ਸਮਾਜ ਨੂੰ ਵਾਪਸ ਕੀਤਾ ਜਾਏ। ਅਤੇ ਉਹਦੇ ਵਿੱਚ ਫਿਰ ਮੈਂ ਮੈਡੀਕਲ ਲਾਈਨ ਚੁਣੀ ਔਰ ਸਭ ਤੋਂ ਪਹਿਲਾਂ ਮੈਂ ਜਿਹੜੀ ਤੁਹਾਡੀ ਵਿੱਦਿਆ ਦੀ ਗੱਲ ਚੁਣੀ, ਕਿਉਂਕਿ ਮੈਂ ਨਹੀਂ ਪੜ੍ਹ ਸਕਿਆ, ਉਹਨਾਂ ਦੇ ਕਹਿਣ ਕਿ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕੀਤਾ ਜਾਏ। ਅਸੀਂ ਹਰ ਸਾਲ ਜਿਹੜਾ ਤਕਰੀਬਨ 1300 ਬੱਚਾ ਅਸੀਂ ਅਡੋਪਟ ਕਰਦੇ ਹਾਂ ਹਾਇਰ ਸੈਕੰਡਰੀ ਤੋਂ ਬਾਅਦ, ਜਿਹਨਾਂ ਨੂੰ ਅਸੀਂ ਉਹਨਾਂ ਦੀਆਂ ਫੀਸਾਂ ਸਾਰੀਆਂ ਦਿੰਦੇ ਹਾਂ ਯੂਨੀਵਰਸਿਟੀ ਤੋਂ, ਕਾਲਜਸ ਤੋਂ। ਅਤੇ ਉਹ ਅਸੀਂ ਤਕਰੀਬਨ ਹੁਣ ਤੱਕ 10,000 ਤੋਂ ਉੱਤੇ ਜਿਹੜਾ ਬੱਚਾ ਅਸੀਂ ਆਲਰੇਡੀ ਸਪੋਂਸਰ ਕਰ ਚੁੱਕੇ ਹਾਂ ਜੀ। ਅਤੇ ਇਸੇ ਤਰ੍ਹਾਂ ਇਹ ਜਿਹੜਾ ਸੈਂਟਰ ਖੋਲ੍ਹਿਆ। ਹੁਣ ਦੂਸਰਾ ਸਾਡਾ ਮੇਨ ਹੈ ਕਿ ਸਕਿੱਲ ਡਿਵੈਲਪਮੈਂਟ। ਬੱਚੇ ਤੁਸੀਂ ਦੇਖਿਆ ਸਾਡੇ ਬਾਹਰ ਜਾ ਕੇ ਖਰਾਬ ਹੋ ਰਹੇ ਨੇ। ਸੋ ਉਹ ਸਕਿੱਲ ਡਿਵੈਲਪਮੈਂਟ ਸਾਡੇ ਇਸ ਵੇਲੇ 200 ਸੈਂਟਰ ਚੱਲ ਰਿਹਾ ਆਲਰੇਡੀ। ਇੱਥੇ ਵੀ ਸਾਡੇ 3 ਸੈਂਟਰ ਚੱਲ ਰਹੇ ਨੇ। ਜਿਹੜਾ ਸਭ ਤੋਂ ਮੇਨ ਹੈਗਾ ਇੱਥੇ, ਕਿਉਂਕਿ ਬਾਬੇ ਦੀ ਧਰਤੀ ਹੈ, ਬਾਬਾ ਗੁਰੂ ਗੋਬਿੰਦ ਸਿੰਘ ਜੀ ਦੀ, ਅਤੇ ਇਹਦੇ 'ਚ ਸਾਡੀ ਜਿਹੜੀ ਗੁਰਮਤਿ ਸੰਗੀਤ ਹੈ ਇਹ ਚੱਲ ਰਹੀ। ਇਹ 'ਚ ਅਸੀਂ ਬੱਚੇ ਸਾਰੇ ਇਸੇ ਏਰੀਆ ਦੇ ਨੇ ਔਰ ਸਾਡਾ ਇਹ ਚੌਥਾ ਕਿ ਪੰਜਵਾਂ ਸਾਡਾ ਇਸ ਲਈ ਜਿਹੜਾ ਗਰੁੱਪ ਚੱਲ ਰਿਹਾ। 40-40 ਬੱਚੇ ਹੁੰਦੇ ਨੇ, ਐਤਕੀ 25 ਬੱਚੇ ਆਏ ਨੇ। ਪਹਿਲਾਂ ਕਿਸੇ ਇੱਕ ਪੰਜਾਬੀ ਯੂਨੀਵਰਸਿਟੀ ਸਾਡਾ ਟਾਈ ਅਪ ਸੀਗਾ ਅਤੇ 3 ਸਾਲ ਦੀ BA, 2 ਸਾਲ ਦੀ MA ਜਿਹੜੀ ਸੀ ਅਸੀਂ ਉਹਨਾਂ ਦੇ ਪੰਜਾਬੀ ਯੂਨੀਵਰਸਿਟੀ ਡਿਪਲੋਮੇ ਦੇ ਰਹੀ ਸੀ। ਹੁਣ ਕਿਸੇ ਕਾਰਨ ਕਰਕੇ ਉਹਨਾਂ ਨੇ ਹਟ ਗਏ ਨੇ। ਹੁਣ ਅਸੀਂ ਸ਼ਾਇਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਜਿਹੜੀ ਹੈ ਫਤਿਹਗੜ੍ਹ ਸਾਹਿਬ, ਸੋ ਉਹਨਾਂ ਨਾਲ ਟਾਈ ਅਪ ਕਰਕੇ ਕਰ ਰਹੇ ਹਾਂ। ਲੇਕਿਨ ਇੱਥੇ ਗੱਲ ਹੈ, ਸਟੈਨੋਗ੍ਰਾਫ ਸਾਡੇ ਕੋਰਸਸ ਚੱਲ ਰਹੇ ਨੇ, ਕੰਪਿਊਟਰ ਦੇ ਚੱਲ ਰਹੇ ਨੇ ਸਾਰੇ। ਔਰ ਇਹ ਜਿੰਨਾ ਵੀ ਏਰੀਆ ਤੁਸੀਂ ਦੇਖ ਰਹੇ ਹੋ ਕਿ ਨੰਗਲ ਤੋਂ ਲੈ ਕੇ ਪਰੇ ਤੁਹਾਡੇ ਮਾਲਪੁਰ, ਗੜ੍ਹਸ਼ੰਕਰ ਤੱਕ ਦੇ ਲੋਕ ਇੱਥੇ ਆਉਂਦੇ ਨੇ, ਨੂਰਪੁਰ ਬੇਦੀ ਤੋਂ ਆ ਰਹੇ ਆ। ਸੋ ਇਹ ਜਿਹੜਾ ਸਾਰਾ ਪਛੜਿਆ ਹੋਇਆ ਇਲਾਕਾ ਹੈ, ਸੋ ਇੱਥੋਂ ਦੇ ਬੱਚੇ ਜਿਹੜੇ ਅਸੀਂ ਉਹਨਾਂ ਨੂੰ ਸਾਰੀ ਵਿੱਦਿਆ ਦੇ ਰਹੇ ਹਾਂ ਔਰ ਬਿਲਕੁਲ ਫ੍ਰੀ ਆਫ ਕੋਸਟ ਹੈ। ਜਿਹੜੇ ਬੱਚੇ ਸਾਡੇ ਸੰਗੀਤ ਦੇ ਆ, ਸਾਡੀ 40,000 ਰੁਪਏ ਫੀਸ ਹੁੰਦੀ ਹੈ ਇੱਕ ਬੱਚੇ ਦੀ ਸਾਲ ਦੀ ਯੂਨੀਵਰਸਿਟੀ ਨੂੰ, ਉਹ ਟਰੱਸਟ ਪੇ ਕਰਦਾ। ਬਾਕੀ ਜਿੰਨੇ ਵੀ ਸਾਡੇ ਕੋਰਸਸ ਚੱਲ ਰਹੇ ਨੇ ਟੋਟਲੀ ਫ੍ਰੀ ਹੈ, ਕਿਸੇ ਬੱਚੇ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਸੋ ਇਹੀ ਜਿਹੜੀਆਂ ਸੇਵਾਵਾਂ ਅਸੀਂ ਵਧਾਉਣੀਆਂ ਚਾਹੁੰਦੇ ਹਾਂ, ਇਸੇ ਕਰਕੇ ਜਿਹੜੀ ਬਿਲਡਿੰਗ ਬਣਾ ਰਹੇ ਹਾਂ। ਦੂਸਰਾ ਅਸੀਂ ਇਸ ਤੋਂ ਬਾਅਦ ਹੋਰ ਵੀ ਸੋਚ ਰਹੇ ਹਾਂ।
ਜਾਂਦਾ ਤੇ ਪੋਟੈਂਸ਼ੀਅਲ ਕਿੰਨਾ ਕੁ ਲੱਗਦਾ ਹੈ?
ਇਹ ਇਲਾਕੇ 'ਚ ਬਹੁਤ ਜ਼ਰੂਰਤ ਹੈ ਵਿੱਦਿਆ ਦੀ, ਬਹੁਤ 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 ਜ਼ਿਆਦਾ ਪੋਟੈਂਸ਼ੀਅਲ ਹੈ। ਤੁਹਾਨੂੰ ਦੱਸਿਆ ਕਿ 6-7 ਸਾਲ ਤੋਂ ਅਸੀਂ ਸਕਿੱਲ ਡਿਵੈਲਪਮੈਂਟ ਜਿਹੜੀਆਂ ਡਿਫਰੈਂਟ ਖੇਤਰ ਦੇ ਵਿੱਚ ਕੰਪਿਊਟਰ ਸਕਿੱਲ, ਸਟੈਨੋ ਸਕਿੱਲਸ, ਗਾਇਕੀ ਦੀ ਸਕਿੱਲ, ਸਾਡੇ ਕੀਰਤਨ ਦੀ ਸਕਿੱਲਸ, ਇਹ ਅਸੀਂ ਸਿਖਾ ਰਹੇ ਹਾਂ। ਉਸ ਨੂੰ ਹੋਰ ਐਕਸਪੈਂਡ ਕਰਨਾ ਚਾਹੁੰਦੇ ਹਾਂ ਕਿਉਂਕਿ ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਔਰ ਇੱਕ ਬੇਸ ਜਿਹੜਾ ਯੂਨੀਵਰਸਿਟੀ ਜਿਹੜਾ ਹੈਗਾ ਉਹ ਸਾਡਾ ਇੱਕ ਅਪਰ ਹਾਇਰ ਜਿਹੜਾ ਟੀਚਾ ਹੈਗਾ ਜਿਹੜਾ ਅਸੀਂ ਅਚੀਵ ਕਰਨਾ ਹੈਗਾ ਹੌਲੀ ਹੌਲੀ। ਇਹ ਅੱਜ ਜਿਹੜਾ ਹੈਗਾ ਇੱਕ ਜਿਹਨੂੰ ਵਿਦਾ ਬਿੰਦੂ ਕਹਿ ਸਕਦੇ ਹਾਂ, ਇੱਕ ਸਟਾਰਟਿੰਗ ਪੁਆਇੰਟ ਹੈ ਸਟਾਰਟ।
ਓਬਰਾਏ ਸਾਹਿਬ ਦਾ ਇਹ ਜਿਹੜਾ ਉਪਰਾਲਾ ਹੈ ਬੱਚਿਆਂ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਪਰਵਾਜ਼ ਦੇਣ ਦੇ ਲਈ, ਹੈ ਨਾ, ਬੜਾ ਵੱਡਾ।
ਦੇਖੋ ਜੀ, ਇਹ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ, ਵਾਹਿਗੁਰੂ ਦੀ ਕਿਰਪਾ ਕਿ ਸਮਾਜ ਬਾਰੇ ਇਸ ਤਰ੍ਹਾਂ ਸੋਚਿਆ। ਵਿੱਦਿਆ ਤੋਂ ਵੱਡਾ ਹੋਰ ਕੋਈ ਮੁਕਤੀ ਦਾ ਰਾਹ ਨਹੀਂ ਹੈਗਾ। ਵਿੱਦਿਆ ਜੋ ਹੈ, ਐਜੂਕੇਸ਼ਨ, ਜਦੋਂ ਜਦੋਂ ਸਾਡਾ ਸਮਾਜ ਐਜੂਕੇਟਿਡ ਹੋਏਗਾ, ਆਪਣੇ ਆਪ ਉਹ ਲਿਬਰੇਟ ਹੁੰਦਾ, ਮੁਕਤ ਹੁੰਦਾ ਅਤੇ ਵਿਕਾਸ ਦਾ ਰਾਹ ਵੀ ਵਿੱਦਿਆ ਹੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹਾਇਰ ਐਜੂਕੇਸ਼ਨ ਹੈ, ਇਹ ਜਿਹੜਾ ਹੁਣ ਸੋਸ਼ਲ ਸਾਇੰਸਿਸ ਦੇ ਵਿੱਚ ਅਸੀਂ ਕਾਫੀ ਕੰਮ ਕੀਤਾ, ਉਸ ਨੂੰ ਹੋਰ ਐਡਵਾਂਸ ਜਿਹੜੇ ਡਿਫਰੈਂਟ ਸਾਇੰਸਿਸ ਜਿਹੜੀਆਂ ਹੈਗੀਆਂ ਉਹਦੇ 'ਚ ਇਹਨੂੰ ਲੈ ਕੇ ਜਾਵਾਂਗੇ।
ਜੀ। ਓਬਰਾਏ ਸਾਹਿਬ, ਲਾਸਟ ਦੇ ਵਿੱਚ ਇਹ ਆਸਰਾ ਫਾਊਂਡੇਸ਼ਨ ਦੇ ਨੌਜਵਾਨ ਨੇ, ਇਹਨਾਂ ਦਾ ਇਹੀ ਉਪਰਾਲਾ ਹੁੰਦਾ ਕਿ ਜਦੋਂ ਕਿਸੇ ਤੁਹਾਡੇ ਵਰਗੇ ਸੱਜਣ ਦਾ ਬਰਥਡੇ ਹੋਵੇ ਤਾਂ ਇਹ ਰੁੱਖ ਜਿਹੜੇ ਲਵਾਉਂਦੇ ਨੇ। ਅੱਜ ਪੌਦਾ ਵੀ ਤੁਸੀਂ ਲਾਇਆ ਹੈ ਤੇ ਇਹਦੇ ਬਾਰੇ ਇਹਨਾਂ ਦੇ ਉਪਰਾਲੇ।
ਬਿਲਕੁਲ, ਦੇਖੋ ਅੱਜ ਸਾਰੀ ਪੂਰੀ ਟੀਮ ਇੱਥੇ ਆਏ ਨੇ ਇਕੱਠੇ ਹੋ ਕੇ। ਸੋ ਇਹਨਾਂ ਨੇ ਪੌਦੇ ਲਾਏ ਸੀ ਦੋ ਜੀ। ਸੋ ਇੱਕ ਪੌਦਾ ਮੈਨੂੰ ਦਿੱਤਾ ਗਿਆ, ਇੱਕ ਸਾਡੇ ਸਰਦਾਰ ਸਾਹਿਬ ਨੂੰ ਦਿੱਤਾ ਗਿਆ ਜੀ, ਡਾਕਟਰ ਮਨਮੋਹਨ ਸਿੰਘ ਜੀ ਨੂੰ, ਤੇ ਉਹ ਪੌਦੇ ਹੁਣ ਲੱਗ ਜਾਣਗੇ। ਔਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਿਹੜਾ ਪੌਦਾ ਲਾ ਰਹੇ ਹੋ ਤੇ ਇਹਦੇ ਨਾਲ ਸਾਡੀ ਨਾ ਇੱਕ ਉਹ ਸਲਿੱਪ ਜਿਹੀ ਜ਼ਰੂਰ ਲਾ ਦਿਓ, ਤਾਂ ਜੋ ਅਸੀਂ ਆਉਂਦੇ ਜਾਂਦੇ ਦੇਖੀਏ, ਸਾਨੂੰ ਯਾਦ ਰਹੇ ਜੀ ਕਿ ਪੌਦਾ ਅਸੀਂ ਲਾਇਆ ਸੀ। ਠੀਕ ਹੈ।